ਪ੍ਰੋਗਰਾਮ ਤੇ ਪਿੰਡ ਦੋਸਾਂਝ ਆਏ ਹੋ, ਕਿਵੇਂ ਲੱਗਿਆ ਇੱਥੇ?
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਭਲੂਰੀਆ ਔਰ ਮੈਂ ਅੱਜ ਦੋਸਾਂਝ ਕਲਾਂ, ਮੈਂ ਅੱਜ ਦੋਸਾਂਝ ਭਾਈ ਕੇ ਪਿੰਡ ਦੇ ਵਿੱਚ ਆਇਆ ਔਰ ਇਹਨਾਂ ਨੇ ਇੰਨਾ ਕੁ ਪਿਆਰ ਦਿੱਤਾ। ਇੱਕ ਲੋਹੜੀ ਦਾ ਮਾਹੌਲ ਸੀ, ਮੇਰਾ ਗਾਣੇ ਦਾ ਸ਼ੂਟ ਵੀ ਸੀ, ਜਿਹੜਾ ਮੇਰਾ ਨਵਾਂ ਗਾਣਾ ਜਵਾਨੀ ਆ ਰਿਹਾ। ਸੋ ਨਾਲ ਨਾਲ ਇੱਥੇ ਇੱਕ ਲਾਈਵ ਪ੍ਰੋਗਰਾਮ ਚੱਲਿਆ, ਜਿਹੜਾ ਮੈਨੂੰ ਇੰਨਾ ਕੁ ਬੀਬੀਆਂ, ਬੱਚੇ, ਬਜ਼ੁਰਗ, ਭਰਾ ਸਾਰੇ ਇੱਥੇ ਇਕੱਠੇ ਹੋਏ ਸੀ। ਮੈਨੂੰ ਬਹੁਤ ਮਜ਼ਾ ਆਇਆ, ਬਹੁਤ ਚੰਗਾ ਲੱਗਾ।
ਗਗਨ ਜੀ, ਵਿਰਾਸਤੀ ਗਾਇਕੀ ਦੇ ਵਿੱਚ ਆਉਣ ਦਾ ਮਨ ਕਿਵੇਂ ਬਣਿਆ? ਪਹਿਲਾਂ ਤੁਸੀਂ ਵਿਰਾਸਤੀ ਗਾਇਕੀ ਦੇ ਵਿੱਚ ਨਹੀਂ ਆਉਂਦੇ, ਤੁਸੀਂ ਸਿੰਗਰ ਸਿੰਗਿੰਗ ਕਰਦੇ ਸੀ ਨਾ?
ਬਸ ਜੀ, ਅਹ ਲੋਕਾਂ ਦੇ ਨੇੜੇ, ਆਡੀਅੰਸ ਦੇ ਨੇੜੇ ਰਹਿ ਕੇ ਗੱਲ ਕਰਨੀ, ਉਹਨਾਂ ਦੀ ਇੱਕ ਵਿਰਸੇ ਦੀ ਗੱਲ ਕਰਨੀ, ਉਹ ਉਹ ਬਹੁਤ ਚੰਗਾ ਲੱਗਦਾ, ਕਿਉਂਕਿ ਆਪਾਂ ਸਟੇਜ ਦੇ ਉੱਤੇ ਤਾਂ ਇੱਕ ਉੱਚੀ ਸਟੇਜ ਦੇ ਉੱਤੇ ਖੜੇ ਹੁੰਦੇ ਹਾਂ, ਆਪਣੇ ਨਾਲ ਕੋਈ ਗੱਲ ਵੀ ਨਹੀਂ ਕਰ ਸਕਦਾ। ਤੇ ਜਿੰਨਾ ਸਾਨੂੰ ਇੱਥੇ ਮਜ਼ਾ ਆਉਂਦਾ ਇਸ ਤਰ੍ਹਾਂ ਲੋਕਾਂ ਦੇ ਵਿੱਚ ਗਾ ਕੇ, ਉਹ ਕਿਤੇ ਵੀ ਨਹੀਂ ਆਉਂਦਾ ਹੋਰ।
ਠੀਕ ਹੈ।
ਕਿਉਂਕਿ ਸਟੇਜ ਤਾਂ ਇੱਕ ਸਿਰਫ ਕਿਸੇ ਲਈ ਆਪਾਂ ਗਾਉਣ ਜਾਂਦੇ ਹਾਂ, ਇੱਥੇ ਇਦਾਂ ਲੱਗਦਾ ਹੁੰਦਾ ਵੀ ਆਪਣੇ ਆਪ ਲਈ ਕੁਝ ਕਰਨਾ ਹੈ।
ਬਿਲਕੁਲ ਬਿਲਕੁਲ। ਕੀ ਸੁਨੇਹਾ ਦਿਓਗੇ ਪੰਜਾਬੀਆਂ ਨੂੰ ਸੰਗੀਤ ਦੇ ਨਾਲ ਸੰਬੰਧਿਤ ਕੋਈ ਗੱਲ?
ਹਾਂਜੀ, ਅਹ ਮੈਨੂੰ ਐਂ ਲੱਗਦਾ ਕਿ ਸੰਗੀਤ ਨੂੰ ਤਾਂ ਜਿੰਨੇ ਪਿਆਰ ਕਰਨ ਵਾਲੇ ਲੋਕ ਆ, ਉਹਨਾਂ ਨੂੰ ਇਸ ਤਰ੍ਹਾਂ ਦੇ ਵਿਰਾਸਤੀ ਪ੍ਰੋਗਰਾਮ ਕਰਾਉਣੇ ਚਾਹੀਦੇ ਪਿੰਡਾਂ ਦੇ ਵਿੱਚ, ਤਾਂ ਕਿ ਅਸੀਂ ਆਪਦੀ ਇਹ ਚੀਜ਼ ਨਾਲ, ਵਿਰਾਸਤੀ ਨਾਲ, ਵਿਰਾਸਤੀ ਸਾਜ਼ਾਂ ਨਾਲ ਜੁੜੇ ਰਹੀਏ, ਹੈ ਨਾ ਜੀ। ਤੇ ਬਾਕੀ ਅਹ, ਤੁਹਾਨੂੰ ਪਤਾ ਹੀ ਹੈ ਕਿ ਜਿੰਨਾ ਸਹਿਯੋਗ ਪਿੰਡ ਨੇ ਇੰਨਾ ਪਿਆਰ ਦਿੱਤਾ, ਮੈਂ ਉਹਨਾਂ ਦਾ ਬਹੁਤ ਬਹੁਤ ਰਿਣੀ ਹਾਂ।
ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ। ਸਿੱਖ ਲੈ ਸੱਜਣਾ ਪਿਆਰ ਨਿਭਾਉਣਾ,
ਲੈ ਸੱਜਣਾ ਪਿਆਰ ਨਿਭਾਉਣਾ,
ਵਾਰ ਵਾਰ ਨੀ ਜੱਗ ਸਿੱਖ ਲੈ ਸੱਜਣਾ, ਸਿੱਖ ਲੈ ਸੱਜਣਾ,
ਤੇ ਆਉਣਾ, ਪਿਆਰ ਨਿਭਾਉਣਾ, ਪਿਆਰ ਨਿਭਾਉਣਾ,
ਫੇਰ ਕਿਸੇ ਨੀ ਗਲ ਨਾਲ ਲਾਉਣਾ, ਫੇਰ ਕਿਸੇ ਨੀ ਗਲ ਲਾਉਣਾ, ਜਦ ਛੱਡ ਕੇ ਦਿਲਬਰ ਜਾਨੀ ਮੇਲਾ ਦੋ ਘੜੀਆਂ।
ਢਾਈ ਦਿਨ ਦੀ ਜਿੰਦਗਾਨੀ ਮੇਲਾ ਦੋ ਘੜੀਆਂ,
ਹੋ ਜ਼ਿੰਦਗੀ ਚੀਜ਼ ਬੇਗਾਨੀ ਮੇਲਾ ਦੋ ਘੜੀਆਂ।
ਢਾਈ ਦਿਨ ਦੀ ਜਿੰਦਗਾਨੀ ਮੇਲਾ ਦੋ ਘੜੀਆਂ।
ਹੋ ਜ਼ਿੰਦਗੀ ਚੀਜ਼ ਬੇਗਾਨੀ ਮੇਲਾ ਦੋ ਘੜੀਆਂ। ਹੋਈ ਉਧਰ ਦੁਨੀਆ ਸਾਰੀ ਹੋਵੇ,
ਉਧਰ ਦੁਨੀਆ ਸਾਰੀ ਹੋਵੇ,
ਇੱਧਰ ਨਿਭਦੀ ਯਾਰੀ ਹੋਵੇ।
ਇੱਧਰ ਨਿਭਦੀ ਯਾਰੀ ਹੋਵੇ, ਸਾਰੀ ਹੋਵੇ, ਯਾਰੀ ਹੋਵੇ।
ਉਧਰ ਦੁਨੀਆ ਇੱਧਰ ਨਿਭਦੀ ਹੋ, ਨਾਲ ਸੱਜਣ ਸਰਦਾਰੀ ਹੋਵੇ, ਨਾਲ ਸੱਜਣ ਸਰਦਾਰੀ ਹੋਵੇ, ਫਿਰ ਕਿਸ ਗੱਲ ਦੀ ਹਾਨੀ ਮੇਲਾ ਦੋ ਘੜੀਆਂ।
ਢਾਈ ਦਿਨ ਦੀ ਜਿੰਦਗਾਨੀ ਮੇਲਾ ਦੋ ਘੜੀਆਂ,
ਹੋ ਜ਼ਿੰਦਗੀ ਚੀਜ਼ ਬੇਗਾਨੀ ਮੇਲਾ ਦੋ ਘੜੀਆਂ।
ਢਾਈ ਦਿਨ ਦੀ ਜਿੰਦਗਾਨੀ ਮੇਲਾ ਦੋ ਘੜੀਆਂ।
Thank you. ਲੰਘੀ ਉਮਰ ਮਿਆਦਾਂ ਲੰਘੀਆਂ, ਮੌਜਾਂ ਮਾਣੀ ਅਸੀਂ ਬਹੁ ਰੰਗੀਆਂ।
ਮੌਜਾਂ ਮਾਣੀ ਅਸੀਂ ਮੋਰੰਗੀਆਂ, ਮੌਜਾਂ ਮਾਣੀ ਅਸੀਂ ਮੋਰੰਗੀਆਂ।
ਇੱਕ ਦਿਨ ਲੱਗੀ ਕਹਿਣ ਜਵਾਨੀ, ਛੱਡ ਦੇ ਸ਼ੀਸ਼ਾ ਸਾਂਭ ਦੇ ਕੰਘੀਆਂ।
ਛੱਡ ਦੇ ਸ਼ੀਸ਼ਾ ਸਾਂਭ ਦੇ ਕੰਘੀਆਂ, ਛੱਡ ਦੇ ਸ਼ੀਸ਼ਾ ਸਾਂਭ ਦੇ ਕੰਘੀਆਂ।
ਹੋ ਮੈਨੂੰ ਆ ਗਿਆ ਖਸਮ ਦਾ ਸੱਦਾ, ਮੈਂ ਤੁਰ ਚੱਲੀ ਜੀਤ ਸਿਆਂ। ਵੇ ਰਹਿੰਦੀ ਉਮਰ ਰਵੇਂਗਾ ਲੱਭਦਾ, ਮੈਂ ਤੁਰ ਚੱਲੀ ਜੀਤ ਸਿਆਂ।
ਰਹਿੰਦੀ ਉਮਰ ਰਹੇਗਾ ਲੱਭਦਾ, ਮੈਂ ਤੁਰ ਚੱਲੀ ਜੀਤ ਸਿਆਂ।
ਵੇ ਰਹਿੰਦੀ ਉਮਰ ਰਵੇਂਗਾ ਲੱਭਦਾ, ਮੈਂ ਤੁਰ ਚੱਲੀ ਜੀਤ ਸਿਆਂ।
ਨੋਟ ਕਰ ਲਾ ਉਹਦਾ।
ਜਦੋਂ ਸੀ ਮੈਂ ਤੇਰੇ ਤੇ ਆਈ, ਤੇ ਤੂੰ ਵੀ ਪੂਰੀ ਅੱਤ ਕਰਾਈ।
ਤੂੰ ਵੀ ਪੂਰੀ ਅੱਤ ਕਰਾਈ, ਤੂੰ ਵੀ ਪੂਰੀ ਅੱਤ ਕਰਾਈ।
ਜ਼ੋਰ ਸੀ ਅੰਨ੍ਹਾ ਤੇਰੇ ਵਿੱਚ ਜੱਟਾ, ਰੋਕਤਾ ਫੜ ਕੇ ਸਿੰਗਾਂ ਤੋਂ ਢੱਠਾ।
ਰੋਕਦਾ ਫੜ ਕੇ ਸਿੰਗਾਂ ਤੋਂ ਢੱਠਾ, ਰੋਕਦਾ ਫੜ ਕੇ ਸਿੰਗਾਂ ਤੋਂ ਢੱਠਾ।
ਹੁਣ ਤੇ ਕੱਟੀ ਖਿੱਚ ਲੈ ਜਾਂਦੀ ਵੇ ਮੱਲੋ ਮੱਲੀ ਜੀਤ ਸਿਆਂ। ਵੇ ਰਹਿੰਦੀ ਉਮਰ ਰਵੇਂਗਾ ਲੱਭਦਾ, ਵੇ ਮੈਂ ਤੁਰ ਚੱਲੀ ਜੀਤ ਸਿਆਂ।
ਰਹਿੰਦੀ ਉਮਰ ਰਹੇਗਾ ਲੱਭਦਾ, ਮੈਂ ਤੁਰ ਚੱਲੀ ਜੀਤ ਸਿਆਂ।
ਵੇ ਰਹਿੰਦੀ ਉਮਰ ਰਵੇਂਗਾ ਲੱਭਦਾ, ਵੇ ਮੈਂ ਤੁਰ ਚੱਲੀ ਜੀਤ ਸਿਆਂ। ਰੱਖਦਾ ਸੀ ਡੋਲੇ ਲਸ਼ਕਾ ਕੇ, ਗੁੰਦਮੇ ਪੱਟ ਤੇ ਮੋਰਨੀ ਪਾ ਕੇ।
ਗੁੰਦਮੇ ਪੱਟ ਤੇ ਮੋਰਨੀ ਪਾ ਕੇ, ਗੁੰਦਮੇ ਪੱਟ ਤੇ ਮੋਰਨੀ ਪਾ ਕੇ।
ਉਹ ਮੁੱਛਾਂ ਵੈਲੀਆਂ ਵਾਂਗੂ ਕੁੱਟੀਆਂ, ਤੇ ਗੱਲਾਂ ਸੱਥ ਪਰੇ ਵਿੱਚ ਹੁੰਦੀਆਂ।
ਗੱਲਾਂ ਸੱਥ ਪਰੇ ਵਿੱਚ ਹੁੰਦੀਆਂ, ਗੱਲਾਂ ਸੱਥ ਦੇ ਵਿੱਚ ਹੁੰਦੀਆਂ।
ਹੁਣ ਤੇ ਖਾਲ ਨੀ ਟੱਪਿਆ ਜਾਂਦਾ, ਲੈ ਦਾਤੀ ਪੱਲੀ ਜੀਤ ਸਿਆਂ। ਵੇ ਰਹਿੰਦੀ ਉਮਰ ਰਵੇਂਗਾ ਲੱਭਦਾ ਵੇ ਮੈਂ ਤੁਰ ਚੱਲੀ ਜੀਤ ਸਿਆਂ।
ਰਹਿੰਦੀ ਉਮਰ ਰਹੇਗਾ ਲੱਭਦਾ ਮੈਂ ਤੁਰ ਚੱਲੀ ਜੀਤ ਸਿਆਂ।
ਵੇ ਰਹਿੰਦੀ ਉਮਰ ਰਵੇਂਗਾ ਲੱਭਦਾ ਵੇ ਮੈਂ ਤੁਰ ਚੱਲੀ ਜੀਤ ਸਿਆਂ। ਵੇ ਆਉਂਦਾ ਤਰਸ ਹੈ ਤੈਨੂੰ ਤੱਕ ਕੇ, ਪੀਂਦਾ ਰਿਹਾ ਸ਼ਰਾਬਾਂ ਡੱਕ ਕੇ।
ਪੀਂਦਾ ਰਿਹਾ ਸ਼ਰਾਬਾਂ ਡੱਕ ਕੇ, ਪੀਂਦਾ ਰਿਹਾ ਸ਼ਰਾਬਾਂ ਡੱਕ ਕੇ।
ਹੁਣ ਤੇ ਪਊਆ ਵੀ ਨੀ ਪਚਦਾ ਵੇ ਸਿੱਧੂਆ ਲਿਆਉਣਾ ਪੈਂਦਾ ਚੱਕ ਕੇ।
ਲਿਆਉਣਾ ਪੈਂਦਾ ਚੱਕ ਕੇ, ਲਿਆਉਣਾ ਪੈਂਦਾ ਚੱਕ ਕੇ।
ਮੈਂ ਹੋ ਗਈ ਲੇਟ ਝੂੜ ਚੱਕੀ ਆਵੇ ਲੱਗ ਕੇ ਕੱਲੀ ਜੀਤ ਸਿਆਂ। ਵੇ ਰਹਿੰਦੀ ਉਮਰ ਰਵੇਂਗਾ ਲੱਭਦਾ ਵੇ ਮੈਂ ਤੁਰ,
ਚੱਲੀ ਜੀਤ ਸਿਆਂ,
ਰਹਿੰਦੀ ਉਮਰ ਰਵੇਂਗਾ ਲੱਭਦਾ ਵੇ ਮੈਂ ਤੁਰ।
ਚੱਲੀ ਜੀਤ ਸਿਆਂ।
ਵੇ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ।
ਦੁਨੀਆ ਮੇਲੇ ਜਾਂਦੀ ਐ ਸੋਹਣੇ ਹਾਰ ਸ਼ਿੰਗਾਰ ਲਗਾ ਕੇ।
ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰ ਨਿਕਲਿੰਗੜੀਆਂ ਪਾ ਕੇ।
ਸੋਹਣੇ ਸੱਜਣ ਸੱਜਣੀਆਂ ਵੇ ਫਿਰ ਨਿਕਲ ਗਣੀਆਂ ਪਾ ਕੇ।
ਚੱਲ ਅਸੀਂ ਵੀ ਚੱਲੀਏ ਵੇ, ਚੱਲ ਅਸੀਂ ਵੀ ਚੱਲੀਏ ਵੇ ਰਾਂਝਣਾ ਸਾਨੂੰ ਕਿਹਦੀ ਚੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ,
ਨੂਰ ਮਹਿਲ ਦੀ ਮੋਰੀ,
ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਮੈਂ ਤੇਰੀ ਹੋ ਗਈ ਆਂ, ਤੂੰ ਵੀ ਮੇਰਾ ਸੱਜਣ ਰੰਗੀਲਾ।
ਤੇਰੀ ਹੋ ਗਈ ਤੂੰ ਏ ਮੇਰਾ ਸੱਜਣ ਰੰਗੀਲਾ।
ਮੈਂ ਸਮਝ ਬੇਸਮਝ ਹੋਈ, ਤੂੰ ਏ ਸੋਹਣਾ ਸ਼ੈਲ ਸ਼ਬੀਲਾ।
ਬੇਸਮਝ ਹੋਈ ਤੂੰ ਏ ਸੋਹਣਾ ਸ਼ੈਲ ਛਬੀਲਾ।
ਤੇਰੀ ਤੇ ਮੇਰੀ ਵੇ, ਤੇਰੀ ਤੇ ਮੇਰੀ ਵੇ ਸੋਹਣਿਆ ਰੱਬ ਨੇ ਬਣਾਈ ਜੋੜੀ।
ਦੋ ਤਾਰਾ ਵੱਜਦਾ ਵੇ ਨੂਰ ਮਹਿਲ ਦੀ ਮੋਰੀ,
ਦੋ ਤਾਰਾ ਵੱਜਦਾ ਵੇ ਰਾਂਝਣਾ,
ਨੂਰ ਮਹਿਲ ਦੀ ਮੋਰੀ।
ਮਿਹਰਬਾਨੀ। ਚੰਨ ਚੜਿਆ ਜਵਾਨੀ ਤੇ ਪ੍ਰੀਤਾਂ ਲੱਗੀਆਂ ਨੂੰ ਜੱਗ ਜਾਣੇ।
ਚੜ੍ਹਿਆ ਜਵਾਨੀ ਤੇ ਪ੍ਰੀਤਾਂ ਲੱਗੀਆਂ ਨੂੰ ਜੱਗ ਜਾਣੇ।
ਨਾ ਗੁੱਝੇ ਰਹਿੰਦੇ ਨੇ ਕਹਿੰਦੇ ਸ਼ੌਂਕੀ ਲੋਕ ਸਿਆਣੇ।
ਉੱਚੇ ਰਹਿੰਦੇ ਨੇ ਕਹਿੰਦੇ ਸ਼ੌਂਕੀ ਲੋਕ ਸਿਆਣੇ।
ਜੋੜੀ ਹੋਈ ਟੁੱਟਦੀ ਨਾ, ਜੋੜੀ ਹੋਈ ਟੁੱਟਦੀ ਨਾ, ਸੋਹਣਿਆ ਵੱਜੀ ਪ੍ਰੇਮ ਦੀ ਜੋੜੀ। ਦੋ ਤਾਰਾ ਵੱਜਦਾ ਵੇ ਰਾਂਝਣਾ,
ਨੂਰ ਮਹਿਲ ਦੀ ਮੋਰੀ,
ਦੋ ਤਾਰਾ ਵੱਜਦਾ ਵੇ ਰਾਂਝਣਾ,
ਨੂਰ ਮਹਿਲ ਦੀ ਮੋਰੀ।
ਮੈਂ ਤੇਰੀ ਹੋ ਗਈ ਆਂ, ਤੂੰ ਵੀ ਬਣਿਆ ਰਵੀਂ ਹੁਣ ਮੇਰਾ।
ਮੈਂ ਤੇਰੀ ਹੋ ਗਈਆਂ, ਤੂੰ ਵੀ ਬਣਿਆ ਰਵੀਂ ਹੁਣ ਮੇਰਾ।
ਤੂੰ ਚੰਨ ਚਕੋਰੀ, ਮੈਂ ਹਰਦਮ ਧਿਆਨ ਧਰਾਂ ਨਿਤ ਤੇਰਾ।
ਚੰਨ ਚਕੋਰੀ, ਮੈਂ ਹਰਦਮ ਧਿਆਨ ਧਰਾਂ ਨਿਤ ਤੇਰਾ।
ਅਸੀਂ ਆਪ ਨਾ ਲਾਈਆਂ ਵੇ, ਅਸੀਂ ਆਪ ਨਾ ਲਾਈਆਂ ਵੇ, ਅਮਰ ਸਿਆਂ ਲੱਗੀਆਂ ਜੋਰੋ ਜੋਰੀ।
ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ। ਮਾਪਿਆਂ ਨੇ ਸਾਨੂੰ ਅੰਦਰ ਵੜ ਵੜ, ਮਾਪਿਆਂ ਨੇ ਸਾਨੂੰ ਲੱਖ ਵਾਰੀ ਸਮਝਾਏ ਵਾਸਤੇ ਪਾਏ। ਮਿੰਨਤਾਂ ਕਰ ਕਰ ਥੱਕ ਗਏ ਸਾਡੇ, ਮਿੰਨਤਾਂ ਕਰ ਕਰ ਥੱਕ ਗਏ ਸਾਡੇ ਸਾਰੇ ਚਾਚੇ ਤਾਏ। ਨਾ ਵਜਾ ਗਿਆ ਇੱਕ ਜੋਗੀ ਢਿੱਲਿਓਂ ਆ ਗਿਆ, ਮਿੱਠੀ ਮਿੱਠੀ ਬੀਣ ਵਜਾ ਗਿਆ।
ਨੀ ਭਾਬੀ, ਨੀ ਭਾਬੀ, ਨੀ ਭਾਬੀ,
ਹੱਥ ਵਿੱਚ ਚਿਮਟਾ, ਕੰਨਾਂ ਦੇ ਵਿੱਚ ਮੁੰਦਰਾ, ਚਿੱਤ ਵਿੱਚ ਅਲਖ ਜਗਾ ਗਿਆ ਕਿ ਜੋਗੀ ਢਿੱਲਿਓਂ ਆ ਗਿਆ, ਹੋ ਮਿੱਠੀ ਮਿੱਠੀ ਬੀਨ ਵਜਾ ਗਿਆ ਨੀ ਭਾਬੀ।
ਭਾਬੀ, ਭਾਬੀ।
ਉਹਦੇ ਨੈਣ ਸ਼ਰਬਤੀ ਦੋ ਜੱਟੀਏ,
ਉਹਦੇ ਨੈਣ ਸ਼ਰਬਤੀ ਦੋ ਜੱਟੀਏ,
ਕਦੇ ਹੱਸ ਤੇ ਕਦੇ ਪੈਣੇ ਰੋ ਜੱਟੀਏ।
ਕਦੇ ਹੱਸਦੇ ਕਦੇ ਪੈਣ ਰੋ ਜੱਟੀਏ।
ਧੂਣੇ ਉੱਤੇ ਬੈਠਾ ਜੱਟ ਚਿਮਟਾ ਵਜਾਵੇ, ਹਾਏ ਨੀ ਜਾਦੂ ਤੇ ਜਾਦੂ ਪਾ ਗਿਆ, ਮਿੱਠੀ ਮਿੱਠੀ ਬੀਨ ਵਜਾ ਗਿਆ।
ਭਾਬੀ ਨੀ ਭਾਬੀ,
ਇੱਕ ਜੋਗੀ ਢਿੱਲਿਓਂ ਆ ਗਿਆ ਨੀ ਭਾਬੀ। ਛੰਨਾ ਭਰ ਕੇ ਖੈਰ ਕੀ ਪਾ ਬੈਠੀ,
ਛੰਨ ਭਰ ਕੇ ਖੈਰ ਕੀ ਪਾ ਬੈਠੀ,
ਨੀ ਮੈਂ ਸੁੱਤਾ ਹੋਇਆ ਇਸ਼ਕ ਜਗਾ ਬੈਠੀ।
ਮੈਂ ਸੁੱਤਾ ਹੋਇਆ ਇਸ਼ਕ ਜਗਾ ਬੈਠੀ।
ਸਿਖਰ ਦੁਪਹਿਰੇ ਸੈਤੀ ਲੁੱਟ ਲਈ ਨਨਾਣ ਤੇਰੀ, ਹੱਸ ਕੇ ਨੀ ਭਾਰ ਬੁਲਾ ਗਿਆ,
ਭਾਬੀ
ਮਿੱਠੀ ਮਿੱਠੀ ਬੀਨ ਵਜਾ ਗਿਆ।
ਭਾਬੀ,
ਇੱਕ ਜੋਗੀ ਢਿੱਲਿਓਂ ਆ ਗਿਆ ਨੀ ਭਾਬੀ। ਕਹਿੰਦੇ ਹੋ ਗਿਆ ਜੱਟ ਫਕੀਰ ਕੁੜੇ,
ਕਹਿੰਦੇ ਹੋ ਗਿਆ ਜੱਟ ਫਕੀਰ ਕੁੜੇ,
ਉਹਦੀ ਰੁੱਸ ਗਈ ਹੈ ਤਕਦੀਰ ਕੁੜੇ।
ਉਹਦੀ ਰੁੱਸ ਗਈ ਹੈ ਤਕਦੀਰ ਕੁੜੇ।
ਮਾਘ ਦੇ ਮਹੀਨੇ ਉਹਦਾ ਗੋਰਾ ਗੋਰਾ ਰੰਗ ਮੇਰੇ ਚਿੱਤ ਨੂੰ ਚਤਮਣੀ ਲਾ ਗਿਆ, ਮਿੱਠੀ ਮਿੱਠੀ ਬੀਨ ਵਜਾ ਗਿਆ।
ਭਾਬੀ ਨੀ ਭਾਬੀ
ਇੱਕ ਜੋਗੀ ਢਿੱਲਿਓਂ ਆ ਗਿਆ, ਮਿੱਠੀ ਮਿੱਠੀ ਬੀਨ ਵਜਾ ਗਿਆ।
ਭਾਬੀ ਨੀ ਭਾਬੀ,
ਇੱਕ ਜੋਗੀ ਢਿੱਲਿਓਂ ਆ ਗਿਆ ਨੀ ਭਾਬੀ। ਮੇਰੀ ਉਮਰ ਨਿਆਣੀ,
ਤੇ ਫੜਨਾ ਵੇ ਹਲੇ ਮੇਰੀ ਉਮਰ ਨਿਆਣੀ।
ਮੈਂ ਸੁਣਿਆ ਮੇਲੇ ਚੋਂ ਵਿਛੜ ਗਏ ਕਈ ਰੂਹਾਂ ਦੇ ਹਾਣੀ।
ਮੈਂ ਸੁਣਿਆ ਮੇਲੇ ਤੋਂ ਵਿਛੜ ਗਏ ਕਈ ਰੂਹਾਂ ਦੇ ਹਾਣੀ।
ਇਹ ਦਰਦ ਵਿਛੋੜੇ ਦੇ, ਇਹ ਦਰਦ ਵਿਛੋੜੇ ਦੇ ਸੋਹਣਿਆ ਜਾਂਦੇ ਨਹੀਂ ਫਿਰ ਝੇਲੇ। ਹੁਣ ਹੋਣ ਨਸੀਬਾਂ ਨਾ ਸੋਹਣਿਆ ਵਿਛੜ ਗਿਆਂ ਦੇ ਮੇਲੇ, ਹੁਣ ਹੋਣ ਨਸੀਬਾਂ ਨਾ। ਕਾ ਖੁੜਕਾ ਜਿਹਾ ਬਹੁਤ ਹੋਈ ਜਾਂਦਾ ਸੀ, ਕੀ ਗੱਲ ਸੀ? ਉਹ ਕਹਿੰਦੀ ਭੈਣੇ ਐਵੇਂ ਕਿਸੇ ਕੋਲੇ ਗੱਲ ਕੀਤੀ ਤਾਂ ਗੱਲ ਗਾਂਹ ਹੋ ਜਾਂਦੀ ਆ, ਤੂੰ ਰਹਿਣ ਹੀ ਦੇ। ਉਹ ਕਹਿੰਦੀ ਨਹੀਂ ਭੈਣੇ ਤੂੰ ਦੱਸ, ਤੁਹਾਡੇ ਘਰੇ ਖੜਕਾ ਕਾਹਤੋਂ ਹੁੰਦਾ ਸੀ ਰਾਤ? ਉਹ ਕਹਿੰਦੀ ਗੱਲ ਕੁਛ ਨਹੀਂ ਭੈਣੇ, ਤੇਰਾ ਦਿਓਰ ਪੁੱਛਣਾ, ਰਾਤ ਦਾਰੂ ਪੀ ਕੇ ਆ ਗਿਆ, ਚਗਾੜ ਚ ਮਾਰੀ ਲੱਤ ਤੇ ਭਾਂਡੇ ਭੁੰਡੇ ਵਾਹਵਾ ਖੜਕੇ। ਉਦੋਂ ਬਾਅਦ ਦੀਆਂ ਗੱਲਾਂ ਜਿਹੜੀਆਂ ਆਪਾਂ ਤੁਹਾਨੂੰ ਗਾਣੇ 'ਚ ਸੁਣਾਉਣੇ ਆ। ਪਤਾ ਨਹੀਂ ਉਹ ਅੱਜ ਕਿੱਥੋਂ ਟੱਲੀ ਹੋ ਕੇ ਆਇਆ, ਹੋ ਅਜੇ ਨਹੀਂ। ਹੋ ਪਤਾ ਨਹੀਂ ਉਹ ਅੱਜ ਕਿੱਥੋਂ ਟੱਲੀ ਹੋ ਕੇ ਆਇਆ, ਓਏ ਆਉਂਦੇ ਨੇ ਹੀ ਘਰ ਚੋਂ ਖਰੂਦ ਜਿਹਾ ਮਚਾਇਆ। ਨੀ ਘਰੇ ਆਉਂਦਿਆਂ ਹੀ ਤੋੜਤਾ ਗਲਾਸ ਕੱਚ ਦਾ, ਨੀ ਰਾਤੀ ਦਾਰੂ ਪੀ ਕੇ, ਦਾਰੂ ਪੀ ਕੇ ਖਬਰਾਂ ਤੇ ਰਿਹਾ ਨੱਚਦਾ, ਨੀ ਰਾਤੀ ਟੱਲੀ ਹੋ ਕੇ, ਟੱਲੀ ਹੋ ਕੇ ਖਬਰਾਂ ਤੇ ਰਿਹਾ ਨੱਚਦਾ, ਨੀ ਰਾਤੀ ਦਾਰੂ ਪੀ ਕੇ।
ਆ ਜਾਓ ਬਾਈ, ਆ ਜਾਓ ਨਾਲ ਭਾਈ, ਨਾਲ ਆਓ।
ਹੋ ਪਤਾ ਨਹੀਂ ਉਹ ਕੱਲ ਕਿੱਥੋਂ ਟੱਲੀ ਹੋ ਕੇ ਆਇਆ, ਨੀ ਆਉਂਦੇ ਨੇ ਹੀ ਘਰ ਚੋਂ ਖਰੂਦ ਜਿਹਾ ਮਚਾਇਆ।
ਆਉਂਦੇ ਨੇ ਹੀ ਘਰ ਚ ਦਰੂਦ ਚਾ ਮਚਾਇਆ, ਨੀ ਆਉਂਦੇ ਨੇ ਹੀ ਘਰ ਚ ਦਰੂਦ ਚਾ ਮਚਾਇਆ।
ਘਰੇ ਆਉਂਦਿਆਂ ਹੀ ਤੋੜਤਾ ਗਲਾਸ ਕੱਚ ਦਾ, ਨੀ ਰਾਤੀ ਦਾਰੂ ਪੀ ਕੇ, ਦਾਰੂ ਪੀ ਕੇ ਖਬਰਾਂ ਤੇ ਰਿਹਾ ਨੱਚਦਾ, ਨੀ ਰਾਤੀ ਟੱਲੀ ਹੋ ਕੇ, ਟੱਲੀ ਹੋ ਕੇ ਖਬਰਾਂ ਤੇ ਰਿਹਾ ਨੱਚਦਾ, ਨੀ ਰਾਤੀ ਦਾਰੂ ਪੀ ਕੇ। ਉਹ ਫੇਰ ਡੁੱਬ ਜਾਣੇ ਨੇ ਪਜਾਮਾ ਪੁੱਠਾ ਪਾ ਲਿਆ, ਉਹ ਫੇਰ ਡੁੱਬ ਜਾਣੇ ਨੇ ਪਜਾਮਾ ਪੁੱਠਾ ਪਾ ਲਿਆ, ਬਟਨ ਕਮੀਜ਼ ਦਾ ਨੀ ਨਾਲੇ ਚ ਫਸਾ ਲਿਆ।
ਬਟਨ ਕਮੀਜ਼ ਰਾਣੀ ਨਾਲੇ ਚ ਫਸਾਲਿਆ, ਬਟਨ ਕਮੀਜ਼ ਰਾਣੀ ਨਾਲੇ ਚ ਫਸਾਲਿਆ।
ਫੇਰ ਡੁੱਬ ਜਾਣੇ ਨੇ ਪਜਾਮਾ ਪੁੱਠਾ ਪਾ ਲਿਆ, ਨੀ ਬਟਨ ਕਮੀਜ਼ ਦਾ ਨੀ ਨਾਲੇ ਚ ਫਸਾ ਲਿਆ। ਮੂਹਰੇ ਹੋ ਹੋ ਨੱਚੇ ਕਹਿੰਦਾ ਕਿੰਨਾ ਜੱਚਦਾ, ਨੀ ਰਾਤੀ ਦਾਰੂ ਪੀ ਕੇ, ਦਾਰੂ ਪੀ ਕੇ ਖਬਰਾਂ ਤੇ ਰਿਹਾ ਨੱਚਦਾ, ਨੀ ਰਾਤੀ ਟੱਲੀ ਹੋ ਕੇ, ਟੱਲੀ ਹੋ ਕੇ ਖਬਰਾਂ ਤੇ ਰਿਹਾ ਨੱਚਦਾ, ਨੀ ਰਾਤੀ ਦਾਰੂ ਪੀ ਕੇ। ਉਹ ਫੇਰ ਡੁੱਬ ਜਾਣੇ ਸ਼ੁਰੂ ਕਰ ਲਿਆ ਰੋਮਾਂਸ, ਉਹ ਮੈਨੂੰ ਕਹਿੰਦਾ ਮੇਰੇ ਨਾਲ ਕਰੇਂਗੀ ਤੂੰ ਡਾਂਸ।
ਮੇਰੇ ਨਾਲ ਕਹਿੰਦਾ ਮੇਰੇ ਕਰੇਗੀ ਤੂੰ ਡਾਂਸ।
ਫੇਰ ਸ਼ੁਰੂ ਫੇਰ ਡੁੱਬ ਜਾਣੇ ਸ਼ੁਰੂ ਕਰ ਲਿਆ ਰੋਮਾਂਸ, ਤੇ ਮੈਨੂੰ ਕਹਿੰਦਾ ਮੇਰੇ ਨਾਲ ਕਰੇਂਗੀ ਤੂੰ ਡਾਂਸ। ਭੈੜਾ ਸੰਜੇ ਦੱਤ, ਸੰਜੇ ਦੱਤ ਵਾਂਗੂ ਸੀ ਸਟੈਪ ਚੱਕਦਾ, ਨੀ ਰਾਤੀ ਦਾਰੂ ਪੀ ਕੇ, ਦਾਰੂ ਪੀ ਕੇ ਖਬਰਾਂ ਤੇ ਰਿਹਾ ਨੱਚਦਾ, ਨੀ ਰਾਤੀ ਟੱਲੀ ਹੋ ਕੇ, ਟੱਲੀ ਹੋ ਕੇ ਖਬਰਾਂ ਤੇ ਰਿਹਾ ਨੱਚਦਾ, ਨੀ ਰਾਤੀ ਦਾਰੂ ਪੀ ਕੇ।
ਫੇਰਾਂ ਦੀ ਕੀ ਹੋਇਆ ਉਦੋਂ ਬਾਅਦ ਭੈਣੇ? ਬਸ ਛੱਡ ਦੇ। ਉਹ ਬੁਰਕੀ ਨੂੰ ਕਿੰਨੇ ਵਾਰੀ ਮੇਜ਼ ਤੇ ਕਸਾਇਆ ਤੇ ਮੈਨੂੰ ਕਹਿੰਦਾ ਸਬਜ਼ੀ ਚ ਲੂਣ ਕਿਉਂ ਨਹੀਂ ਪਾਇਆ।
ਮੈਨੂੰ ਕਹਿੰਦਾ ਸਬਜ਼ੀ ਚ ਲੂਣ ਕਿਉਂ ਨਹੀਂ ਪਾਇਆ, ਨੀ ਮੈਨੂੰ ਕਹਿੰਦਾ ਸਬਜ਼ੀ ਚ ਲੂਣ ਕਿਉਂ ਨਹੀਂ ਪਾਇਆ।
ਉਹ ਬੁਰਕੀ ਨੂੰ ਕਿੰਨੇ ਵਾਰੀ ਮੇਜ਼ ਤੇ ਕਸਾਇਆ ਤੇ ਮੈਨੂੰ ਕਹਿੰਦਾ ਸਬਜ਼ੀ ਚ ਲੂਣ ਕਿਉਂ ਨਹੀਂ ਪਾਇਆ।
ਨੀ ਮੈਨੂੰ ਕਹਿੰਦਾ ਸਬਜ਼ੀ ਚ ਲੂਣ ਕਿਉਂ ਨਹੀਂ ਪਾਇਆ, ਨੀ ਮੈਨੂੰ ਕਹਿੰਦਾ ਸਬਜ਼ੀ ਚ ਲੂਣ ਕਿਉਂ ਨਹੀਂ ਪਾਇਆ।
ਨੀ ਕੌਲੀ ਥੱਲੇ ਕਦੇ ਰੱਖੇ ਕਦੇ ਉੱਥੇ ਰੱਖਦਾ ਨੀ, ਮੈਂ ਰਾਤੀ ਦਾਰੂ ਪੀ ਕੇ, ਦਾਰੂ ਪੀ ਕੇ ਖਬਰਾਂ ਤੇ ਰਿਹਾ ਨੱਚਦਾ ਨੀ ਰਾਤੀ ਟੱਲੀ ਹੋ ਕੇ, ਟੱਲੀ ਹੋ ਕੇ ਖਬਰਾਂ ਤੇ ਰਿਹਾ ਨੱਚਦਾ ਨੀ ਰਾਤੀ ਦਾਰੂ ਪੀ ਕੇ, ਦਾਰੂ ਪੀ ਕੇ ਖਬਰਾਂ ਤੇ ਰਿਹਾ ਨੱਚਦਾ ਨੀ ਰਾਤੀ ਟੱਲੀ ਹੋ ਕੇ।
ਹਾਏ ਚੱਲੀ ਹੋ ਕੇ ਖਬਰਾਂ।
ਤਿਉਹਾਰ ਤੇ ਇਕੱਤਰ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਪਿੰਡ ਦੋਸਾਂਝ ਦੇ ਵਿੱਚ ਜ਼ਿਲ੍ਹਾ ਮੋਗਾ ਦੇ ਅਸੀਂ ਜੁੜ ਚੁੱਕੇ ਹਾਂ ਔਰ ਇੱਥੇ ਬੜੀ ਹੀ ਇਕੱਤਰਤਾ ਜਿਹੜੀ ਸਾਨੂੰ ਮਿਲੀ ਵੇਖਣ ਨੂੰ ਲੋਹੜੀ ਤੇ। ਇਹ ਸਮਾਗਮ ਜਿਹੜੇ ਸਾਡੇ ਤੋਂ ਜਿਹੜੇ ਸਾਡੇ ਆਪਣੇ ਤਿਉਹਾਰ ਸੀਗੇ, ਕਿਤੇ ਨਾ ਕਿਤੇ ਸਾਨੂੰ ਲੱਗਦਾ ਸੀ ਵੀ ਦੂਰੀ ਬਣਾਉਂਦੇ ਜਾਂਦੇ ਆ, ਭਾਈਚਾਰਕ ਸਾਂਝ ਖਤਮ ਹੁੰਦੀ ਜਾਂਦੀ ਸੀ, ਪਰ ਇੱਥੇ ਅੱਜ ਭਾਈਚਾਰਕ ਸਾਂਝ ਦੇ ਨਾਲ ਨਾਲ ਪੂਰੇ ਪਿੰਡ ਦਾ ਏਕਾ ਜਿਹੜਾ ਧਰਮ ਤੋਂ ਉੱਪਰ ਉੱਠ ਕੇ ਹਰ ਇੱਕ ਬੰਦੇ ਦਾ ਜਿਹੜਾ ਇੱਥੇ ਸ਼ਿਰਕਤ ਕੀਤੀ ਆ ਭੈਣਾਂ ਨੇ, ਬੀਬੀਆਂ ਨੇ, ਬਹੁਤ ਵਧੀਆ ਉਪਰਾਲਾ। ਔਰ ਇੱਕ ਜਿਹੜੇ ਗੱਲ ਕਿਤੇ ਨਾ ਕਿਤੇ ਚੱਲਦੀ ਆ ਵੀ ਧੀਆਂ ਦੀ ਲੋਹੜੀ, ਹਾਂ ਧੀਆਂ ਦੀ ਲੋਹੜੀ ਵੀ ਮਨਾਉਣੀ ਚਾਹੀਦੀ ਆ, ਮਨਾਈਏ ਸਾਰੇ ਰਲ ਮਿਲ ਕੇ, ਕਿਉਂਕਿ ਧੀ ਤੇ ਪੁੱਤ ਦੇ ਵਿੱਚ ਅੱਜ ਦੇ ਯੁੱਗ ਦੇ ਵਿੱਚ ਪੜ੍ਹੇ ਲਿਖੇ ਸਮੇਂ ਦੇ ਵਿੱਚ ਕੋਈ ਵਿਤਕਰਾ ਨਹੀਂ ਕਰਨਾ ਚਾਹੀਦਾ ਸਾਨੂੰ, ਉਹਨਾਂ 'ਚ ਕੋਈ ਫਰਕ ਨਹੀਂ ਵੇਖਣਾ ਚਾਹੀਦਾ, ਕਿਉਂਕਿ ਬਰਾਬਰ ਦੀ ਯੋਗਤਾ ਰੱਖਦੇ ਆ ਹਰ ਪਾਸਿਓਂ, ਭਾਵੇਂ ਉਹ ਰਾਜਨੀਤਿਕ ਹੋਵੇ, ਸਮਾਜਿਕ ਖੇਤਰ ਹੋਵੇ ਜਾਂ ਕੋਈ ਹੋਰ ਹੋਵੇ। ਪਰ ਧੀਆਂ ਨੂੰ ਵੀ ਜਦੋਂ ਇਸ ਤਰ੍ਹਾਂ ਦੀਆਂ ਜਦੋਂ ਇਹਨਾਂ ਦੀਆਂ ਲੋਹੜੀਆਂ ਮਨਾਈਆਂ ਜਾਂਦੀਆਂ ਤੇ ਵਿਆਹਾਂ ਤੱਕ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ ਵੀ ਅਸੀਂ ਮਾਂ ਬਾਪ ਦੀ ਜਿਹੜੀ ਪੱਗ ਦਾ ਜਿਹੜਾ ਪੂਰਾ ਖਿਆਲ ਰੱਖੀਏ। ਧੀਆਂ ਵੀ ਉਸ ਸਤਿਕਾਰ ਜਿਹੜਾ ਜਿਵੇਂ ਅੱਜ ਅਸੀਂ ਖੁਸ਼ੀ ਮਨਾਉਣ ਦੀ ਗੱਲ ਕਰਦੇ ਹਾਂ, ਉਵੇਂ ਬਰਾਬਰ ਸਤਿਕਾਰ ਦਿੰਦੀਆਂ ਰਹਿਣ ਤਾਂ ਕਿ ਉਹਨਾਂ ਦੇ ਮਾਂ ਪਿਓ ਦਾ, ਭੈਣ ਭਰਾ ਦਾ ਮਨੋਬਲ ਜਿਹੜਾ ਕਿਤੇ ਵੀ ਡਿੱਗੇ ਨਾ। ਅੱਜ ਬਹੁਤ ਹੀ ਜਿਹੜੀ ਇਹ ਦੁਰਦਸ਼ਾ ਹੋ ਰਹੀ ਆ, ਧੀਆਂ ਵੀ ਖਾਸ ਖਿਆਲ ਰੱਖਣ ਤੇ ਸਾਨੂੰ ਸਮਾਜਿਕ ਤੌਰ ਤੇ ਵੀ ਜਿਹੜਾ ਵਾ ਪੂਰਾ ਧੀਆਂ ਨੂੰ ਸਨਮਾਨ ਦੇਣਾ ਚਾਹੀਦਾ, ਲੋਹੜੀਆਂ ਮਨਾਉਣੀਆਂ ਚਾਹੀਦੀਆਂ, ਹਰ ਇੱਕ ਤਿਉਹਾਰ ਉਹਨਾਂ ਦਾ ਜਿਹੜਾ ਬਣਦਾ ਸਮਾਗਮ ਆ ਸਾਨੂੰ ਕਰਨਾ ਚਾਹੀਦਾ। ਇਸ ਧੀ ਤੋਂ ਬਿਨਾਂ ਵੀ ਘਰ ਜਿਹੜੇ ਅਧੂਰੇ ਹੁੰਦੇ ਆ। ਅੱਜ ਪਿੰਡ ਦੋਸਾਂਝ ਦੇ ਵਿੱਚ ਵੀ ਲੋਹੜੀ ਲੱਗੀ ਆ ਔਰ ਬਹੁਤ ਚੰਗਾ ਲੱਗਿਆ ਇਹ ਜਿਹੜਾ ਵੇਖ ਕੇ ਸਾਰਾ ਪ੍ਰੋਗਰਾਮ, ਭਾਈਚਾਰਕ ਏਕਾ ਸਾਂਝ ਸਾਂਝਾ ਤਿਉਹਾਰ ਜਿਹੜਾ ਲੋਹੜੀ ਦਾ ਮਨਾਇਆ ਜਾ ਰਿਹਾ, ਜਿੱਥੇ ਦੁੱਲੇ ਭੱਟੀ ਨੂੰ ਯਾਦ ਕੀਤਾ ਜਾ ਰਿਹਾ। ਕੱਲ੍ਹ ਨੂੰ ਮਾਘੀ ਦੇ ਮੁਕਤਸਰ ਤੇ ਜਿਹੜੇ ਆ ਸ਼ਹੀਦਾਂ ਨੂੰ ਵੀ ਯਾਦ ਕੀਤਾ ਜਾਣਾ ਵਾ, ਉਹਨਾਂ ਨੂੰ ਵੀ ਸਮਰਪਿਤ ਜਿਹੜਾ ਸ਼ਹੀਦਾਂ ਦੇ ਸਮਰਪਿਤ ਮਾਘੀ ਮੇਲੇ ਤੇ ਵੀ ਜਿਹੜੀਆਂ ਬੜੀਆਂ ਰੌਣਕਾਂ ਲੱਗਣੀਆਂ ਔਰ ਉੱਥੇ ਇਕੱਲੀਆਂ ਰੌਣਕਾਂ ਨਾ ਲੱਗਣ, ਉੱਥੋਂ ਕੁਛ ਨਾ ਕੁਛ ਇਤਿਹਾਸ ਸਿੱਖ ਕੇ ਆਉਣ, ਕੁਛ ਨਾ ਕੁਛ ਸਿੱਖ ਕੇ ਆਉਣ ਵੀ ਪਤਾ ਲੱਗੇ ਵੀ ਇੱਥੇ ਕਿਹੜੇ ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ, ਕਿਵੇਂ ਸਾਡੇ ਸਿਰਾਂ ਦੀ ਜਿਹੜੀ ਦਸਤਾਰ ਸਜਾਈ ਆ। ਧੰਨ ਗੁਰੂ ਪਾਤਸ਼ਾਹ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਧਰਤੀ ਤੇ ਜਿਹੜੇ ਆ ਯੁੱਧ ਲੜਦੇ ਹੋਏ ਅੱਗੇ ਜਿਹੜੀ ਨੰਦੇੜ ਸਾਹਿਬ ਦੀ ਧਰਤੀ ਨੂੰ ਗਏ ਸੀ। ਤਾਂ ਅਸੀਂ ਕੱਲ੍ਹ ਦੇ ਸ਼ਹੀਦਾਂ ਨੂੰ ਵੀ ਪ੍ਰਣਾਮ ਕਰਦੇ ਹਾਂ ਤੇ ਅੱਜ ਲੋਹੜੀ ਮਨਾਉਣ ਵਾਲੇ ਲੋਕਾਂ ਨੂੰ ਵੀ ਵਧਾਈ।
ਅ, ਹਾਂਜੀ, ਸਾਡੇ ਨਾਲ ਜੁੜ ਚੁੱਕੇ ਆ ਬਾਈ ਉੱਘੇ ਸਮਾਜ ਸੇਵਕਾ ਬਾਈ ਸਮਾਜ ਸੇਵੀ ਬਾਈ ਹਰਭਜਨ ਸਿੰਘ ਜੀ ਬੋਹਨਾ ਜੀ ਤੇ ਨਾਲ ਉਹਨਾਂ ਦੇ ਸਰਦਾਰ ਪ੍ਰਗਟ ਸਿੰਘ ਜੀ ਹੋਰੀ ਆ। ਅਸੀਂ ਇਹਨਾਂ ਤੋਂ ਜਾਣਦੇ ਹਾਂ ਵੀ ਲੋਹੜੀ ਦੇ ਜਿਹੜੇ ਤਿਉਹਾਰ ਆ ਕਿਸ ਤਰ੍ਹਾਂ ਜਿਹੜੇ ਮਨਾਉਣੇ ਚਾਹੀਦੇ ਆ। ਹਾਂਜੀ ਬਾਈ।
ਜਿਹੜੀ ਪਹਿਲਾਂ ਤਾਂ ਸਾਰੀ ਸਿੱਖ ਸੰਗਤ ਨੂੰ ਤੇ ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਜੋ ਤਿਉਹਾਰ ਹੁੰਦੇ ਆ, ਕਿਸੇ ਫਿਰਕੇ ਦੇ ਨਹੀਂ ਹੁੰਦੇ, ਕਿਸੇ ਮਜ਼ਹਬ ਦੇ ਨਹੀਂ ਹੁੰਦੇ, ਕਿਸੇ ਵੀ ਜਾਤ ਦੇ ਨਹੀਂ ਹੁੰਦੇ, ਕਿਸੇ ਵੀ ਧਰਮ ਦੇ ਨਹੀਂ ਹੁੰਦੇ, ਸਾਰਿਆਂ ਦੇ ਸਾਂਝੇ ਹੁੰਦੇ ਨੇ। ਸਾਨੂੰ ਇਹ ਤਿਉਹਾਰ ਸਾਂਝੀਵਾਲਤਾ ਦੇ ਉਪਦੇਸ਼ ਨਾਲ ਹੀ ਮਨਾਉਣੇ ਚਾਹੀਦੇ ਆ, ਨਾ ਕਿ ਇਕੱਲੇ ਮੁੰਡਿਆਂ ਦੇ ਤੇ ਨਾ ਕਿ ਇਕੱਲੇ ਕੁੜੀਆਂ ਨੂੰ ਸਮਰਪਿਤ ਇੱਦਾਂ ਦੇ ਕਰਨੇ ਚਾਹੀਦੇ ਆ। ਜੇ ਕੁੜੀ ਆ ਤੇ ਸਾਨੂੰ ਕੁੜੀ ਦੀ ਵੀ ਖੁਸ਼ੀ ਮਨਾਉਣੀ ਚਾਹੀਦੀ ਆ, ਜੇ ਮੁੰਡਾ ਮੁੰਡੇ ਨੇ ਜਨਮ ਲਿਆ ਤੇ ਮੁੰਡੇ ਦੀ ਵੀ ਖੁਸ਼ੀ ਮਨਾਉਣੀ ਚਾਹੀਦੀ ਆ, ਤਾਂ ਕਿ ਸਮਾਜ ਦੇ ਵਿੱਚ ਵੰਡੀਆਂ ਨਾ ਪੈਣ। ਜੋ ਅੱਜ ਦਾ ਸਮਾਜ ਆ, ਜ਼ਿਆਦਾ ਤੌਰ 'ਤੇ ਵੰਡੀਆਂ ਵੱਲ ਨੂੰ ਜ਼ਿਆਦਾ ਜਾ ਰਿਹਾ ਵਾ ਅਤੇ ਇਹ ਜਿਹੜੇ ਤਿਉਹਾਰ ਆ, ਸਾਨੂੰ ਇੱਕ ਥਾਂ ਬੈਠ ਕੇ, ਇੱਕ ਥਾਂ ਗੱਲ ਕਰਕੇ, ਇੱਕ ਥਾਂ ਨੱਚ ਕੇ, ਇੱਕ ਥਾਂ ਟੱਪ ਕੇ ਖੁਸ਼ੀਆਂ ਮਨਾਉਣ ਦੀ ਇੱਕ ਸੇਧ ਦਿੰਦੇ ਆ। ਸਾਨੂੰ ਇੱਦਾਂ ਦੇ ਤਿਉਹਾਰ ਮਨਾਉਣ ਦੇ ਹਰ ਇੱਕ ਹੀਲੇ ਕਰਨੇ ਚਾਹੀਦੇ, ਜਿੱਥੇ ਭਾਈਚਾਰਕ ਸਾਂਝ ਪੈਦਾ ਹੋਵੇ, ਜਿੱਥੇ ਸਾਡੇ 'ਚ ਪਿਆਰ ਮੁਹੱਬਤ ਪੈਦਾ ਹੋਵੇ ਅਤੇ ਇੱਦਾਂ ਦੇ ਤਿਉਹਾਰਾਂ ਦੇ ਨਾਲ ਜਾਤਾਂ ਪਾਤਾਂ ਦਾ, ਧਰਮਾਂ ਦਾ, ਮਜ਼ਹਬਾਂ ਦਾ, ਫਿਰਕਿਆਂ ਦਾ, ਕਬੀਲਿਆਂ ਦਾ, ਭਾਈਚਾਰਿਆਂ ਦਾ ਆਪਸੀ ਜੋ ਵੀ ਤਾਲਮੇਲ ਬਣਿਆ ਰਹੇ। ਅਤੇ ਮੈਂ ਇਸ ਦੋਸਾਂਝ ਪਿੰਡ ਨੂੰ ਵਧਾਈ ਦਿੰਦਾ ਹਾਂ ਕਿ ਅੱਜ ਅਸੀਂ ਲੋਹੜੀ ਦੇ ਪ੍ਰੋਗਰਾਮ 'ਤੇ ਇੱਥੇ ਸ਼ਿਰਕਤ ਕਰਨ ਪਹੁੰਚੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ।